ਆ ਪਿੰਡ ਦੇ ਵਿੱਚ ਆਈ ਅਜਿਹੀ ਭੈੜੀ ਸ਼ੈ ਕਿ ਦੇਖਣ ਵਾਲੇ ਦੇ ਪੈ ਗਈਆਂ ਦੰਦਲਾਂ ਤੇ ਦੱਸਣ ਯੋਗ ਵੀ ਨਹੀਂ ਰਹੇ। ਜਿਸ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਤੇ ਲੋਕ ਆਪਣੇ ਘਰਾਂ ਤੋਂ ਬਾਹਰ ਨਿਕਲਣ ਤੋਂ ਵੀ ਗੁਰੇਜ਼ ਕਰਨ ਲੱਗੇ। ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਤੁਸੀਂ ਬੰਦੇ ਤੇ ਜਨਾਨੀਆਂ ਦੇ ਵਿੱਚ ਹਫੜਾ ਦਫੜੀ ਵਾਲਾ ਮਾਹੌਲ ਦੇਖ ਰਹੇ ਹੋ ਤੇ ਖੇਤਾਂ ਦੇ ਵਿੱਚ ਵੀ ਕੁਝ ਪੈੜਾਂ ਦਿਖਾਉਂਦੇ ਹੋਏ ਨਜ਼ਰ ਆ ਰਹੇ ਨੇ। ਜਿਵੇਂ ਇੱਕ ਵਾਰ ਚਹੇਡੇ ਦੇ ਕਰਕੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਸੀ, ਉਸੇ ਤਰੀਕੇ ਦਾ ਮੁੜ ਬਠਿੰਡਾ ਦੇ ਵਿੱਚ ਇਹ ਮਾਹੌਲ ਦੇਖਣ ਨੂੰ ਮਿਲਿਆ। ਤਾਂ ਦੱਸ ਦਈਏ ਕਿ ਬਠਿੰਡਾ ਦੇ ਨੇੜਲੇ ਪਿੰਡ ਦੇ ਵਿੱਚ ਜੰਗਲੀ ਜਾਨਵਰ ਨੇ ਹਮਲਾ ਕਰ ਦਿੱਤਾ, ਜਿਸ ਦੌਰਾਨ ਲੋਕਾਂ ਨੂੰ ਕਾਫੀ ਸੱਟਾਂ ਲੱਗੀਆਂ, ਪਰ ਜਿਨ੍ਹਾਂ ਲੋਕਾਂ ਦੇ ਉੱਤੇ ਇਸ ਜੰਗਲੀ ਜਾਨਵਰ ਨੇ ਹਮਲਾ ਕੀਤਾ ਉਹ ਕੁਝ ਵੀ ਦੱਸਣ ਯੋਗ ਨਹੀਂ ਰਹੇ, ਉਹ ਇੰਨੇ ਕੁ ਜ਼ਿਆਦਾ ਸਹਿਮ ਗਏ ਨੇ, ਜਿਸ ਦੇ ਚੱਲਦੇ ਜੰਗਲਾਤ ਮਹਿਕਮੇ ਦੇ ਰੇਂਜ ਅਧਿਕਾਰੀ ਦੇ ਵੱਲੋਂ ਪਿੰਡ ਦੇ ਵਿੱਚ ਦੋ ਟੀਮਾਂ ਨੂੰ ਤਾਇਨਾਤ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਕਿ ਖੇਤਾਂ ਦੇ ਵਿੱਚ ਵੀ ਜਿਹੜੇ ਕਿ ਜਾਨਵਰ ਦੇ ਪੈੜਾਂ ਦੇਖੀਆਂ ਗਈਆਂ ਨੇ। ਉੱਥੇ ਇਸ ਮਾਮਲੇ ਦੇ ਉੱਤੇ ਅਧਿਕਾਰੀ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਟੀਮਾਂ ਨੂੰ ਤਾਇਨਾਤ ਕਰ ਦਿੱਤਾ ਗਿਆ, ਪੂਰੇ ਜਿਹੜੀ ਕਿ ਸਾਡੇ ਵੱਲੋਂ ਸੁਰੱਖਿਆ ਪ੍ਰਬੰਧ ਵੀ ਕੀਤੇ ਜਾ ਰਹੇ ਨੇ ਤੇ ਇਸ ਜੰਗਲੀ ਜਾਨਵਰ ਨੂੰ ਫੜਨ ਦੀਆਂ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਤਾਂ ਕਿ ਕਿਸੇ ਦਾ ਕੋਈ ਹੋਰ ਵੱਡਾ ਨੁਕਸਾਨ ਨਾ ਹੋ ਸਕੇ। ਆਓ ਸੁਣਦੇ ਹਾਂ।
ਸਰ, ਇਹ ਕਲੀਅਰ ਨਹੀਂ ਹੋਇਆ ਜਾਨਵਰ ਕਿਹੜਾ ਹੈ?
ਨਹੀਂ, ਇਹ ਹਜੇ ਤੱਕ ਕਿਸੇ ਨੂੰ ਵੀ ਕਲੀਅਰ ਨਹੀਂ ਹੈਗਾ।
ਜਾਨਵਰ ਕਿਹੜਾ ਹੈ?
ਜੀ, ਜਾਨਵਰ ਬਾਰੇ ਹਜੇ ਅਸੀਂ ਕੋਈ ਪੱਕੇ ਰੂਪ ਵਿੱਚ ਨਹੀਂ ਕਹਿ ਸਕਦੇ ਵੀ ਕੀ, ਕਿਉਂਕਿ ਜੋ ਜਾਨਵਰ ਜਿਸਨੇ ਜਿਸ ਦੇ ਉੱਤੇ ਅਟੈਕ ਹੋਇਆ, ਉਹ ਹੀ ਬੰਦਾ ਇੰਨੇ ਸ਼ੌਕ 'ਚ ਚਲਿਆ ਗਿਆ ਵੀ ਉਹ ਕੁਛ ਵੀ ਦੱਸਣ ਦੇ ਲਈ ਸਕਸ਼ਮ ਹੀ ਨਹੀਂ ਹੈ।
ਠੀਕ ਹੈ। ਤੇ ਹੂੰ ਹੂੰ ਨਹੀਂ, ਉਹ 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 ਕੀ ਕਹਿੰਦੇ ਨੇ ਕਿ ਵੀ ਦਿਨੇ ਅਟੈਕ ਕੀਤਾ ਤੇ ਦੱਸਿਆ ਨਹੀਂ ਉਹਨਾਂ ਨੇ ਕੁਝ?
ਨਹੀਂ ਸਰ, ਉਹ ਇਹੀ ਗੱਲ ਕਹਿੰਦੇ ਆ ਵੀ ਸਾਡੇ 'ਤੇ ਇੱਕੋ ਦਮ ਅਟੈਕ ਹੋਇਆ, ਅਸੀਂ ਸ਼ੌਕ 'ਚ ਚਲੇ ਗਏ, ਤਾਂ ਉਹਨਾਂ ਵੱਲੋਂ ਕੋਈ ਜ਼ਿਆਦਾ ਸਾਨੂੰ ਇਨਪੁਟਸ ਮਿਲੇ ਨਹੀਂ।
ਹੂੰ ਵੀ ਜਿਸ ਤਰ੍ਹਾਂ ਉਹ ਦੱਸਿਆ ਹੋਊਗਾ ਨਾ ਵੀ ਕਿਸ ਟਾਈਪ ਦਾ ਲੱਗਦਾ ਸੀ, ਕੋਈ ਜੰਗਲੀ ਕੁੱਤਾ ਹੈ ਜਾਂ?
ਹਾਂ, ਉਹ ਉਹ ਡੋਗ ਦੀ ਸ਼ੇਪ, ਜਿਵੇਂ ਪਹਿਲਾਂ ਵੀ ਦੱਸਿਆ ਵੀ ਉਹ ਇਹ ਕਹਿ ਰਹੇ ਵੀ ਡੋ ਕੁੱਤੇ ਵਾਂਗੂ ਸੀ, ਤਾਂ ਉਹ ਕੁੱਤੇ ਵਾਂਗੂ ਸੀ ਜਾਂ ਕੁੱਤਾ ਸੀ, ਇਹ ਤਾਂ ਫਿਰ ਮੌਕੇ ਤੋਂ ਜਦੋਂ ਅਸੀਂ ਪ੍ਰੋਪਰ ਕਿਸੇ ਨਿਸ਼ਕਰਸ਼ 'ਤੇ ਨਿਕਲਾਂਗੇ, ਦੇਖਾਂਗੇ ਕਿਸੇ ਜਾਨਵਰ ਨੂੰ, ਫਿਰ ਹੀ ਅਸੀਂ ਦੱਸ ਸਕਦੇ ਹਾਂ।
ਹੂੰ
ਕਿਆਸ ਨਹੀਂ ਲਗਾਇਆ ਜਾ ਸਕਦਾ ਕੀ ਸੀਗਾ।
ਸਰ, ਇਸ ਤੋਂ ਇਲਾਵਾ ਕੋਈ ਤੁਸੀਂ ਕੋਈ ਪਿੰਜਰਾ, ਕੋਈ ਜਾਲ ਵੀ ਵਿਛਾਇਆ ਗਿਆ ਉੱਥੇ?
ਬਿਲਕੁਲ ਸਰ, ਸਾਡੀਆਂ ਟੀਮਾਂ ਕੋਲ ਜਾਲ ਤਾਂ ਹਰ ਟਾਈਮ ਹੁੰਦੇ ਆ ਉਹਨਾਂ ਦੀ ਕਾਰਾਂ ਦੇ ਵਿੱਚ। ਇਸ ਤੋਂ ਬਾਅਦ ਅਸੀਂ ਸੋ ਸੋਲਿਡ ਜੋ ਲੋਹੇ ਦਾ ਪਿੰਜਰਾ, ਉਹ ਅੱਜ ਉੱਥੇ ਪਹੁੰਚ ਜਾਏਗਾ, ਕਿਉਂਕਿ ਅਸੀਂ ਉਹਦਾ ਰੂਟ ਟਰੈਕ ਕਰਨਾ ਚਾਹੁੰਦੇ ਸੀ ਜਿੱਥੇ ਬਾਰ-ਬਾਰ ਆ ਰਿਹਾ, ਪਰ ਉਹ ਦੋ ਤਿੰਨ ਪਿੰਡਾਂ ਜਿਵੇਂ ਭੀਸੀਆਣਾ ਹੋ ਗਿਆ ਅਤੇ ਉਸਦੇ ਨਾਲ ਦੇ ਇੱਕ ਦੋ ਪਿੰਡਾਂ ਦੇ ਵਿੱਚ ਉਹਨਾਂ ਦੀਆਂ ਪੈੜਾਂ ਦੇਖੀਆਂ ਗਈਆਂ ਉਸ ਜਾਨਵਰ ਦੀਆਂ।
ਤਾਂ ਅਸੀਂ ਉਹਦੀ ਇੱਕ ਪ੍ਰੋਪਰ ਲੋਕੇਸ਼ਨ ਜਿੱਥੇ ਉਹਦੀ ਫਰੀਕੁਐਂਸੀ ਵਿਜ਼ਿਟ ਦੀ ਜ਼ਿਆਦਾ ਹੋਵੇ, ਅਸੀਂ ਉੱਥੇ ਹੀ ਲਗਾਵਾਂਗੇ। ਤਾਂ ਅੱਜ ਜਗ੍ਹਾ ਅਸੀਂ ਆਇਡੈਂਟੀਫਾਈ ਕਰ ਲਈ ਹੈ, ਤਾਂ ਸ਼ਾਮ ਤੱਕ ਉੱਥੇ ਜਾਲ ਵੀ ਲੱਗ ਜਾਏਗਾ, ਜੋ ਲੋਹੇ ਦਾ ਪਿੰਜਰਾ ਲੱਗ ਜਾਏਗਾ।
ਸਰ, ਇੱਕ ਬਹੁਤ ਅਫਵਾਹ ਉੱਡ ਰਹੀਆਂ ਹੈਗੀਆਂ, ਸੋਸ਼ਲ ਮੀਡੀਆ 'ਤੇ ਵੀ ਆ ਰਿਹਾ ਹੈਗਾ ਵੀ ਜਾਨਵਰ ਕਾਫੀ ਜ਼ਿਆਦਾ ਖਤਰਨਾਕ ਹੈਗਾ।
ਜੀ।
ਤੁਹਾਡੇ ਲੋਕਾਂ ਨੂੰ ਕੀ ਮੈਸੇਜ ਹੈ, ਖਾਸ ਪਿੰਡ ਵਾਲਿਆਂ ਨੂੰ?
ਦੇਖੋ, ਜਾਨਵਰ, ਜੰਗਲੀ ਜਾਨਵਰ ਹਮੇਸ਼ਾ ਉਦੋਂ ਅਟੈਕ ਕਰਦਾ ਜਦੋਂ ਉਹਨੂੰ ਇਹ ਲੱਗਦਾ ਵੀ ਮੈਂ ਕਿਸੇ ਖਤਰੇ ਦੇ ਵਿੱਚ।
ਹੂੰ।
ਤਾਂ ਮੈਂ ਤੁਹਾਨੂੰ ਤੁਹਾਡੇ ਮਾਧਿਅਮ ਦੇ ਰਾਹੀਂ ਸਾਰੇ ਸਾਡੇ ਲੋਕਾਂ ਨੂੰ, ਆਮ ਜਨਤਾ ਨੂੰ ਇਹੀ ਮੈਸੇਜ ਦੇਣਾ ਚਾਹਾਂਗਾ ਵੀ ਅੰਧੇਰੇ ਦੇ ਵਿੱਚ ਇਕੱਲੇ ਨਾ ਨਿਕਲੋ। ਜੇ ਵੱਟ ਬੰਨੇ ਖੇਤ ਜਾਣਾ ਤੁਸੀਂ, ਪਾਣੀ ਲਗਾਉਣ ਵੀ ਜਾਣਾ ਤਾਂ ਦੋ ਜਣੇ ਜਾਓ, ਆਪਦੇ ਟਾਰਚ ਲੈ ਕੇ ਜਾਓ। ਕਿਸੇ ਵੀ ਜੰਗਲੀ ਜਾਨਵਰ ਨਾਲ ਟਾਕਰਾ ਕਰਨ ਦੇ ਵਿੱਚ ਨਹੀਂ ਪੈਣਾ ਚਾਹੀਦਾ, because ਜੰਗਲੀ ਜਾਨਵਰ ਨਾਲ ਆਪਾਂ ਟਾਕਰਾ ਨਹੀਂ ਕਰ ਸਕਦੇ ਕਿਸੇ ਵੀ ਹਾਲਾਤ ਦੇ ਵਿੱਚ, ਆਪਾਂ ਨੁਕਸਾਨ 'ਚ ਰਵਾਂਗੇ। ਤਾਂ ਮੇਰੀ ਫਿਰ ਇੱਕ ਵਾਰੀ ਸਾਰਿਆਂ ਨੂੰ ਬੇਨਤੀ ਹੈ ਵੀ ਅੰਧੇਰੇ ਦੇ ਵਿੱਚ ਨਾ ਬਾਹਰ ਨਿਕਲਿਆ ਜਾਵੇ, ਛੋਟੇ ਬੱਚਿਆਂ ਦਾ ਖਾਸ ਕਰਕੇ ਧਿਆਨ ਰੱਖਿਆ ਜਾਵੇ ਅਤੇ ਅਸੀਂ ਜਲਦੀ ਤੋਂ ਜਲਦੀ ਇਸ ਚੀਜ਼ ਨੂੰ ਕਾਬੂ ਕਰਕੇ ਤੁਹਾਨੂੰ ਕਲੀਅਰ ਕਰਕੇ ਦੱਸ ਦਿਆਂਗੇ ਜੀ ਸਾਰੀ ਗੱਲ।
ਸੋ ਦੱਸ ਦਈਏ ਕਿ ਇਸ ਦੇ ਨਾਲ ਹੀ ਅਧਿਕਾਰੀ ਦੇ ਵੱਲੋਂ ਪਿੰਡ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੇ ਘਰਾਂ ਤੋਂ ਬਾਹਰ ਨਾ ਜਾਣ, ਖਾਸ ਕਰਕੇ ਆਪਣੇ ਖੇਤਾਂ ਦੇ ਵਿੱਚ ਨਾ ਜਾਣ, ਕਿਉਂਕਿ ਜੰਗਲੀ ਜਾਨਵਰ ਦੇ ਵੱਲੋਂ ਇਕੱਲਿਆਂ ਨੂੰ ਦੇਖ ਕੇ ਹਮਲਾ ਕੀਤਾ ਜਾਂਦਾ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।